ਪਟਿਆਲਾ ਦੋ ਦੇ ਵੀ ਰਿਜ਼ਲਟ ਜਿਹੜੇ ਹੈਗੇ ਨੇ ਨਗਰ ਨਿਗਮ ਦੇ ਆ ਗਏ ਨੇ ਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ Navdeep Kaur ਵੀ ਨੇ, ਕਿਉਂਕਿ ਸਰਟੀਫਿਕੇਟ ਲੈਣ ਵਾਸਤੇ ਪਹੁੰਚੇ ਨੇ। ਸਰਟੀਫਿਕੇਟ ਪਹਿਲੇ ਤੇ ਤੁਹਾਡਾ ਮੈਂ ਦੇਖਾਂਗਾ, ਸਰਟੀਫਿਕੇਟ ਤੁਸੀਂ ਲੈ ਲਿਆ ਹੁਣ ਅ, ਤੇ ਜਿੱਤ ਵੱਡੀ ਜਿੱਤ ਜਿਹੜੀ ਹੈਗੀ, ਪਹਿਲੀ ਵਾਰ ਚੋਣ ਲੜ ਰਹੇ ਹੋ?
ਹਾਂਜੀ, ਪਹਿਲੀ ਵਾਰ।
ਅ, ਕਿੰਨੀ ਕੁ ਖੁਸ਼ੀ ਹੈ? ਕਿਉਂਕਿ ਅ, ਔਖਾ ਹੈ ਐਮਸੀ ਇਲੈਕਸ਼ਨਾਂ ਦੇ ਵਿੱਚ, ਤੁਹਾਨੂੰ ਪਤਾ ਹੈ ਕਿ ਅ, ਜਿਹੜੇ ਕੰਮ ਕਰਾਣੇ ਲੋਕ ਜਾਨ ਖਾਣ ਲੱਗਦੇ ਨੇ ਫੋਨ ਕਰਕੇ ਕਿ ਹਾਂ ਮੇਰੇ ਮੇਰੇ ਨਾਲ ਥਾਣੇ ਚੱਲੋ ਜਾਂ ਮੇਰਾ ਸੀਵਰੇਜ ਦਾ ਬੰਦ ਹੈ ਜਾਂ ਪਾਣੀ ਨੂੰ ਲੈ ਕੇ ਬੰਦ ਹੈ। ਇਸ ਤਰ੍ਹਾਂ ਦੇ ਮੁਸ਼ਕਲਾਂ ਦਾ ਸਾਹਮਣਾ ਕਰਨ ਨੂੰ ਤਿਆਰ ਹੋ?
ਹਾਂਜੀ ਹਾਂ, ਬਿਲਕੁਲ ਤਿਆਰ ਹਾਂ ਜੀ।
ਅ, ਕਿੰਨੀ ਕੁ ਵੋਟ ਸੀ ਤੇ ਕਿੰਨੀ ਵੋਟਾਂ ਭੁਗਤੀਆਂ ਗਈਆਂ ਤੁਹਾਨੂੰ?
ਅ, ਅੜਤਾਲੀ ਸੌ ਤਿਰਾਸੀ ਟੋਟਲ ਵੋਟਾਂ ਸੀ ਜੀ।
ਤੇ ਕਿੰਨੀਆਂ ਕੁ ਵੋਟਾਂ ਤੋਂ ਜਿੱਤ ਪ੍ਰਾਪਤ ਹੋਈ?
ਨੌ ਸੌ ਤਿਰਾਸੀ, ਨੌ ਸੌ ਛਿਆਨਵੇਂ।
ਛਿਆਨਵੇਂ।
ਨੌ ਸੌ ਛਿਆਨਵੇਂ ਵੋਟਾਂ ਤੋਂ ਜਿਹੜੇ ਕਿ Navdeep Kaur Aam Aadmi party ਦੇ ਕੈਂਡੀਡੇਟ ਉਹ ਜਿੱਤੇ ਨੇ। ਅ, ਸਰ ਵੀ ਮੌਜੂਦ ਨੇ। ਸਰ, ਅ, ਤੁਹਾਡੇ ਕੀ ਲੱਗਦੇ ਨਵਦੀਪ ਕੌਰ ਜੀ? ਅ, ਤੁਸੀਂ ਨਾਲ ਆਏ ਪਹੁੰਚੇ ਹੋਏ ਅੱਜ।
ਮੈਂ ਬ੍ਰਦਰ ਦਵਿੰਦਰ ਗੋਡੀ ਜੀ ਦਾ, ਇਹ ਉਹਨਾਂ ਦੇ ਵਾਈਫ ਨੇ। ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨੇ ਸਾਨੂੰ ਟਿਕਟ ਦਾ ਬਖਸ਼ੀ। ਕੇਜਰੀਵਾਲ ਜੀ, ਡਾਕਟਰ ਬਲਵੀਰ ਸਿੰਘ, ਇੰਦਰਜੀਤ ਸੰਧੂ ਜੀ, ਉਹਨਾਂ ਦੇ ਸਭ ਦੇ ਪ੍ਰਤਾਪ ਨਾਲ ਸਾਨੂੰ ਟਿਕਟ ਮਿਲੀ ਤੇ ਅਸੀਂ ਬਹੁਤ ਖੁਸ਼ਗੁਜ਼ਾਰ ਹਾਂ।
ਹੁਣ ਕੰਮ ਜਿਹੜੇ ਹੈਗੇ ਨੇ ਲੋਕਾਂ ਦੇ ਵਿੱਚ ਵਿਚਰਨਾ ਹੈ, ਕੰਮ ਕਾਰ ਕਰਾਉਣੇ ਨੇ, ਅ, ਅੱਗੇ ਜਾ ਕੇ ਅ, ਲੋਕ ਵੀ ਬੈਸਣਗੇ ਅੱਗੋਂ ਦੀ ਜਾ ਕੇ, ਉਹਨਾਂ ਨਾਲ ਕਿਸ ਤਰ੍ਹਾਂ ਨਾਲ ਹੁਣ ਕ- ਕੰਮ ਕਰਵਾਏ ਜਾਣਗੇ?
ਨਹੀਂ, ਕੰਮ ਸਭ ਦੇ ਹੋਣਗੇ, ਜਿਹਨਾਂ ਦੇ ਰੁਕੇ ਹੋਏ ਕੰਮ ਨੇ, ਸਾਰੇ ਪਿਆਰ ਮੁਹੱਬਤ ਨਾਲ ਕੰਮ ਹੋਣੇ ਜਾਂ ਪਿਆਰ ਮੁਹੱਬਤ ਨਾਲ ਸਾਨੂੰ ਸਭ ਨੇ ਜਿਤਾਇਆ, ਸਭ ਦੇ ਅਸੀਂ ਸ਼ੁਕਰਗੁਜ਼ਾਰ ਹਾਂ।
ਸ਼ਾ- ਸ਼ਾਂਤੀ ਸ਼ਾਂਤਮਈ ਜਿਹੜੇ ਤਰੀਕੇ ਨਾਲ ਵੋਟਾਂ ਪਈਆਂ ਉੱਥੇ?
ਵੀ
ਹਾਂਜੀ, ਬਿਲਕੁਲ ਸ਼ਾਂਤਮਈ ਤਰੀਕੇ ਨਾਲ।
ਕਿਉਂਕਿ ਕਈ ਵਾਰਡਾਂ ਦੇ ਵਿੱਚ ਰੌਲਾ ਗੋਲਾ ਦੇਖਣ ਨੂੰ ਮਿਲਿਆ ਹੈਗਾ ਕਿ ਕਿ ਲੜਾਈ ਝਗੜੇ ਹੋਏ ਨੇ ਤੇ ਵਾਰਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਦੇਖਣ ਨੂੰ ਮਿਲਿਆ?
ਨਹੀਂ, ਬਿਲਕੁਲ ਪੀਸਫੁਲ ਰਿਹਾ ਹੈ। ਤੁਸੀਂ ਕਿਸੇ ਵੀ ਅਫਸਰਾਂ ਤੋਂ ਪਤਾ ਕਰ ਸਕਦੇ ਹੋ, ਬਿਲਕੁਲ ਪੀਸਫੁਲ VOTING ਹੋਈ ਹੈ।
ਤੇ ਆਪੋਜ਼ਿਟ ਤੁਹਾਡੇ ਕਿਹੜਾ ਕੌਣ ਕਿਹੜਾ ਕੈਂਡੀਡੇਟ ਖੜਾ ਹੋਇਆ?
ਤਜਿੰਦਰ ਕੌਰ ਸੀ।
ਕਿਹੜੀ ਪਾਰਟੀ ਤੋਂ ਸੀ?
ਕਾਂਗਰਸ।
ਕਾਂਗਰਸ।
ਕਾਂਗਰਸ ਦੀ ਪਾਰਟੀ। ਅਹ ਕਾਂਗਰਸ ਦੇ ਤੇਜਿੰਦਰ ਕੌਰ ਨੂੰ ਜਿਹੜੇ ਨਵਦੀਪ ਕੌਰ ਜਿਹੜੇ ਹੈਗੇ ਨਾ ਉਹ ਹਰਾ ਕੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਤੇ ਸਰਟੀਫਿਕੇਟ ਲੈਣ ਵਾਸਤੇ ਅੱਜ ਐਸਡੀਐਮ ਮੈਡਮ ਕੋਲ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜੇ ਹੈਗੇ ਪਹਿਲ ਦੇ ਆਧਾਰ ਤੇ ਜਿਹੜੇ ਹੈਗੇ ਸਾਰੇ ਜਿਹੜੇ ਵਾਰਡ ਦੇ ਰਹਿੰਦੇ ਕੰਮ ਨੇ ਉਹਨਾਂ ਨੂੰ ਕਰਵਾਇਆ ਜਾਏਗਾ। ਪਟਿਆਲਾ ਤੋਂ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ। ਪਟਿਆਲਾ ਦੋ ਦੇ ਵੀ ਰਿਜ਼ਲਟ ਜਿਹੜੇ ਹੈਗੇ ਨੇ ਨਗਰ ਨਿਗਮ ਦੇ ਆ ਗਏ ਨੇ ਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ Navdeep Kaur ਵੀ ਨੇ, ਕਿਉਂਕਿ ਸਰਟੀਫਿਕੇਟ ਲੈਣ ਵਾਸਤੇ ਪਹੁੰਚੇ ਨੇ। ਸਰਟੀਫਿਕੇਟ ਪਹਿਲੇ ਤੇ ਤੁਹਾਡਾ ਮੈਂ ਦੇਖਾਂਗਾ, ਸਰਟੀਫਿਕੇਟ ਤੁਸੀਂ ਲੈ ਲਿਆ ਹੁਣ ਅ, ਤੇ ਜਿੱਤ ਵੱਡੀ ਜਿੱਤ ਜਿਹੜੀ ਹੈਗੀ, ਪਹਿਲੀ ਵਾਰ ਚੋਣ ਲੜ ਰਹੇ ਹੋ?
ਹਾਂਜੀ, ਪਹਿਲੀ ਵਾਰ।
ਅ, ਕਿੰਨੀ ਕੁ ਖੁਸ਼ੀ ਹੈ? ਕਿਉਂਕਿ ਅ, ਔਖਾ ਹੈ ਐਮਸੀ ਇਲੈਕਸ਼ਨਾਂ ਦੇ ਵਿੱਚ, ਤੁਹਾਨੂੰ ਪਤਾ ਹੈ ਕਿ ਅ, ਜਿਹੜੇ ਕੰਮ ਕਰਾਣੇ ਲੋਕ ਜਾਨ ਖਾਣ ਲੱਗਦੇ ਨੇ ਫੋਨ ਕਰਕੇ ਕਿ ਹਾਂ ਮੇਰੇ ਮੇਰੇ ਨਾਲ ਥਾਣੇ ਚੱਲੋ ਜਾਂ ਮੇਰਾ ਸੀਵਰੇਜ ਦਾ ਬੰਦ ਹੈ ਜਾਂ ਪਾਣੀ ਨੂੰ ਲੈ ਕੇ ਬੰਦ ਹੈ। ਇਸ ਤਰ੍ਹਾਂ ਦੇ ਮੁਸ਼ਕਲਾਂ ਦਾ ਸਾਹਮਣਾ ਕਰਨ ਨੂੰ ਤਿਆਰ ਹੋ?
ਹਾਂਜੀ ਹਾਂ, ਬਿਲਕੁਲ ਤਿਆਰ ਹਾਂ ਜੀ।
ਅ, ਕਿੰਨੀ ਕੁ ਵੋਟ ਸੀ ਤੇ ਕਿੰਨੀ ਵੋਟਾਂ ਭੁਗਤੀਆਂ ਗਈਆਂ ਤੁਹਾਨੂੰ?
ਅ, ਅੜਤਾਲੀ ਸੌ ਤਿਰਾਸੀ ਟੋਟਲ ਵੋਟਾਂ ਸੀ ਜੀ।
ਤੇ ਕਿੰਨੀਆਂ ਕੁ ਵੋਟਾਂ ਤੋਂ ਜਿੱਤ ਪ੍ਰਾਪਤ ਹੋਈ?
ਨੌ ਸੌ ਤਿਰਾਸੀ, ਨੌ ਸੌ ਛਿਆਨਵੇਂ।
ਛਿਆਨਵੇਂ।
ਨੌ ਸੌ ਛਿਆਨਵੇਂ ਵੋਟਾਂ ਤੋਂ ਜਿਹੜੇ ਕਿ Navdeep Kaur Aam Aadmi party ਦੇ ਕੈਂਡੀਡੇਟ ਉਹ ਜਿੱਤੇ ਨੇ। ਅ, ਸਰ ਵੀ ਮੌਜੂਦ ਨੇ। ਸਰ, ਅ, ਤੁਹਾਡੇ ਕੀ ਲੱਗਦੇ ਨਵਦੀਪ ਕੌਰ ਜੀ? ਅ, ਤੁਸੀਂ ਨਾਲ ਆਏ ਪਹੁੰਚੇ ਹੋਏ ਅੱਜ।
ਮੈਂ ਬ੍ਰਦਰ ਦਵਿੰਦਰ ਗੋਡੀ ਜੀ ਦਾ, ਇਹ ਉਹਨਾਂ ਦੇ ਵਾਈਫ ਨੇ। ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨੇ ਸਾਨੂੰ ਟਿਕਟ ਦਾ ਬਖਸ਼ੀ। ਕੇਜਰੀਵਾਲ ਜੀ, ਡਾਕਟਰ ਬਲਵੀਰ ਸਿੰਘ, ਇੰਦਰਜੀਤ ਸੰਧੂ ਜੀ, ਉਹਨਾਂ ਦੇ ਸਭ ਦੇ ਪ੍ਰਤਾਪ ਨਾਲ ਸਾਨੂੰ ਟਿਕਟ ਮਿਲੀ ਤੇ ਅਸੀਂ ਬਹੁਤ ਖੁਸ਼ਗੁਜ਼ਾਰ ਹਾਂ।
ਹੁਣ ਕੰਮ ਜਿਹੜੇ ਹੈਗੇ ਨੇ ਲੋਕਾਂ ਦੇ ਵਿੱਚ ਵਿਚਰਨਾ ਹੈ, ਕੰਮ ਕਾਰ ਕਰਾਉਣੇ ਨੇ, ਅ, ਅੱਗੇ ਜਾ ਕੇ ਅ, ਲੋਕ ਵੀ ਬੈਸਣਗੇ ਅੱਗੋਂ ਦੀ ਜਾ ਕੇ, ਉਹਨਾਂ ਨਾਲ ਕਿਸ ਤਰ੍ਹਾਂ ਨਾਲ ਹੁਣ ਕ- ਕੰਮ ਕਰਵਾਏ ਜਾਣਗੇ?
ਨਹੀਂ, ਕੰਮ ਸਭ ਦੇ ਹੋਣਗੇ, ਜਿਹਨਾਂ ਦੇ ਰੁਕੇ ਹੋਏ ਕੰਮ ਨੇ, ਸਾਰੇ ਪਿਆਰ ਮੁਹੱਬਤ ਨਾਲ ਕੰਮ ਹੋਣੇ ਨੇ ਜਾਂ ਪਿਆਰ ਮੁਹੱਬਤ ਨਾਲ ਹੀ ਸਾਨੂੰ ਸਭ ਨੇ ਜਿਤਾਇਆ, ਸਭ ਦੇ ਅਸੀਂ ਸ਼ੁਕਰਗੁਜ਼ਾਰ ਹਾਂ।
ਸ਼ਾ- ਸ਼ਾਂਤੀ ਸ਼ਾਂਤਮਈ ਜਿਹੜੇ ਤਰੀਕੇ ਨਾਲ ਵੋਟਾਂ ਪਈਆਂ ਉੱਥੇ?
ਵੀ
ਹਾਂਜੀ, ਬਿਲਕੁਲ ਸ਼ਾਂਤਮਈ ਤਰੀਕੇ ਨਾਲ।
ਕਿਉਂਕਿ ਕਈ ਵਾਰਡਾਂ ਦੇ ਵਿੱਚ ਰੌਲਾ ਗੋਲਾ ਦੇਖਣ ਨੂੰ ਮਿਲਿਆ ਹੈਗਾ ਕਿ ਕਿ ਲੜਾਈ ਝਗੜੇ ਹੋਏ ਨੇ ਤੇ ਵਾਰਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਦੇਖਣ ਨੂੰ ਮਿਲਿਆ?
ਨਹੀਂ, ਬਿਲਕੁਲ ਪੀਸਫੁਲ ਰਿਹਾ ਹੈ। ਤੁਸੀਂ ਕਿਸੇ ਵੀ ਅਫਸਰਾਂ ਤੋਂ ਪਤਾ ਕਰ ਸਕਦੇ ਹੋ, ਬਿਲਕੁਲ ਪੀਸਫੁਲ VOTING ਹੋਈ ਹੈ।
ਤੇ ਆਪੋਜ਼ਿਟ ਤੁਹਾਡੇ ਕਿਹੜਾ ਕੌਣ ਕਿਹੜਾ ਕੈਂਡੀਡੇਟ ਖੜਾ ਹੋਇਆ?
ਤਜਿੰਦਰ ਕੌਰ ਸੀ।
ਕਿਹੜੀ ਪਾਰਟੀ ਤੋਂ ਸੀ?
ਕਾਂਗਰਸ।
ਕਾਂਗਰਸ।
ਕਾਂਗਰਸ ਦੀ ਪਾਰਟੀ। ਅਹ ਕਾਂਗਰਸ ਦੇ ਤੇਜਿੰਦਰ ਕੌਰ ਨੂੰ ਜਿਹੜੇ ਨਵਦੀਪ ਕੌਰ ਜਿਹੜੇ ਹੈਗੇ ਨਾ ਉਹ ਹਰਾ ਕੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਤੇ ਸਰਟੀਫਿਕੇਟ ਲੈਣ ਵਾਸਤੇ ਅੱਜ ਐਸਡੀਐਮ ਮੈਡਮ ਕੋਲ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜੇ ਹੈਗੇ ਪਹਿਲ ਦੇ ਆਧਾਰ ਤੇ ਜਿਹੜੇ ਹੈਗੇ ਸਾਰੇ ਜਿਹੜੇ ਵਾਰਡ ਦੇ ਰਹਿੰਦੇ ਕੰਮ ਨੇ ਉਹਨਾਂ ਨੂੰ ਕਰਵਾਇਆ ਜਾਏਗਾ। ਪਟਿਆਲਾ ਤੋਂ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।